ਸ਼ੋਪ 'ਤੇ ਹੀ ਮੈਨੂੰ ਫੋਨ ਆਉਂਦਾ ਵਾ ਕਿ ਤੁਹਾਡੇ ਘਰ ਰੌਲਾ ਪਿਆ ਹੈਗਾ ਵਾ, ਚੀਜ਼ ਝੜਾ ਹੁੰਦਾ ਵਾ। ਮੈਂ ਘਰ ਗਿਆ ਵਾਂ ਤੇ ਲਾਗੇ ਸਾਰਾ ਗੁਆਂਢ ਇਕੱਠਾ ਹੋਇਆ ਇਹ ਚੀਜ਼ ਦਾ। ਤਿੰਨ ਜਾਣੇ ਮੂੰਹ ਲਪੇਟੇ ਸੀ ਉਹਨਾਂ ਨੇ, ਕੰਧ ਟੱਪ ਕੇ ਆਏ ਆ। ਪਹਿਲਾਂ ਇੱਕ ਦਰਵਾਜ਼ਾ ਉਹਨਾਂ ਨੇ ਤੋੜਿਆ ਖਿੱਚ ਖਿੱਚ ਕੇ, ਦੂਜਾ ਅੰਦਰ ਵੜਨ ਦੀ ਕੋਸ਼ਿਸ਼ ਕੀਤੀ, ਪਰ ਮੇਰੇ ਘਰਦਿਆਂ ਨੇ ਅੰਦਰ ਨਹੀਂ ਵੜਨ ਦਿੱਤਾ।
ਇਹ ਸੀਸੀਟੀਵੀ ਦੇਖ ਪਾ ਰਹੇ ਹਾਂ ਕਿ ਭੈਣ ਦੀ ਬੜੀ ਵੱਡੀ ਦਲੇਰੀ ਹੈ। ਜੇ ਭੈਣ ਨਾ ਦਰਵਾਜ਼ਾ ਬੰਦ ਕਰਦੀ ਤਾਂ ਵੱਡੀ ਘਟਨਾ ਜਿਹੜੀ ਵਾਪਰ ਸਕਦੀ। ਕੱਲ੍ਹ ਇੱਕ ਵੱਡੀ ਘਟਨਾ ਵਾਪਰਨ ਤੋਂ ਬਚਾਅ ਹੋ ਗਿਆ ਤੇ ਤੁਹਾਨੂੰ ਦੱਸ ਦਈਏ ਕਿ ਅੱਜ ਉਸ ਘਰ ਦੇ ਵਿੱਚ ਮੌਜੂਦ ਹਾਂ, ਇੱਕ ਤਸਵੀਰ ਸਾਂਝੀ ਕਰਦੇ ਹਾਂ ਕਿ ਇੱਥੋਂ ਲੁਟੇਰੇ ਆਉਂਦੇ ਨੇ ਤੇ ਮੂੰਹ ਬੰਨ੍ਹ ਕੇ ਕੰਧ ਟੱਪਣ ਦੀ ਕੋਸ਼ਿਸ਼ ਕਰਦੇ ਨੇ ਤੇ ਭੈਣ ਸਾਫ਼ ਤੌਰ ਤੇ ਤੁਹਾਨੂੰ ਵੀਡੀਓ 'ਚ ਵੀ ਦਿਖਾਈ ਦਿੰਦਾ ਹੋਵੇਗਾ ਕਿ ਭੈਣ ਕਿਸ ਤਰ੍ਹਾਂ ਆਪਣਾ ਬਚਾਅ ਇਸ ਦਰਵਾਜ਼ੇ ਨੂੰ ਬੰਦ ਕਰਕੇ ਕਰ ਰਹੀ ਹੈ। ਅਸੀਂ ਉਸ ਜਗ੍ਹਾ ਤੇ ਪਹੁੰਚੇ ਹਾਂ, ਭੈਣ ਨਾਲ ਵੀ ਗੱਲ ਕਰਾਂਗੇ ਅਤੇ ਪਰਿਵਾਰਿਕ ਮੈਂਬਰਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਕੱਲ੍ਹ ਵੱਡੀ ਘਟਨਾ ਜਿਹੜੀ ਹੋਣ ਤੋਂ ਬਚਾਅ ਹੋ ਗਿਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਮਾਲਕ ਬਚਾਉਣ ਵਾਲਾ ਹੈਗਾ ਵਾ। ਵੇਖ, ਮੈਂ ਤੇ ਸ਼ੋਪ 'ਤੇ ਹੈਗਾ, ਮੇਰਾ ਸ਼ੋਪ 'ਤੇ ਹੀ ਮੈਨੂੰ ਫੋਨ ਆਉਂਦਾ ਵਾ ਕਿ ਤੁਹਾਡੇ ਘਰ ਰੌਲਾ ਪਿਆ ਹੈਗਾ ਵਾ, ਚੀਜ਼ ਝੜਾ ਹੁੰਦਾ ਵਾ। ਮੈਂ ਘਰ ਗਿਆ ਵਾਂ ਤੇ ਲਾਗੇ ਸਾਰਾ ਗੁਆਂਢ ਇਕੱਠਾ ਹੋਇਆ ਇਹ ਚੀਜ਼ ਦਾ। ਤੇ ਮੈਂ ਆਪਣੀ ਜਦੋਂ ਘਰਦਿਆਂ ਨੂੰ ਪੁੱਛਿਆ ਕੀ ਗੱਲ ਹੋਈ ਹੈ, ਉਹਨਾਂ ਦੱਸਿਆ ਕਿ ਤਿੰਨ ਜਾਣੇ ਮੂੰਹ ਲਪੇਟੇ ਸੀ ਉਹਨਾਂ ਨੇ, ਕੰਧ ਟੱਪ ਕੇ ਆਏ ਆ। ਪਹਿਲਾਂ ਇੱਕ ਦਰਵਾਜ਼ਾ ਉਹਨਾਂ ਨੇ ਤੋੜਿਆ ਖਿੱਚ ਖਿੱਚ ਕੇ, ਦੂਜਾ ਅੰਦਰ ਵੜਨ ਦੀ ਕੋਸ਼ਿਸ਼ ਕੀਤੀ, ਪਰ ਮੇਰੇ ਘਰਦਿਆਂ ਨੇ ਅੰਦਰ ਨਹੀਂ ਵੜਨ ਦਿੱਤਾ। ਬੜੀ ਮੁਸ਼ਕਲ ਨਾਲ ਉਹਨਾਂ ਨੇ ਇੱਕ ਚਟਨੀ ਲਾਈ, ਫਿਰ ਰੌਲਾ ਪਾਇਆ, ਅਲੱਗ ਅਲੱਗ ਗੁਆਂਢ ਇਕੱਠਾ ਹੋ ਗਿਆ ਤੇ ਫਿਰ ਬੂਹਾ ਖੋਲ੍ਹ ਕੇ ਤਿੰਨੇ ਚਲ ਗਏ।
ਜੀ, ਇਹ ਸੀਸੀਟੀਵੀ ਦੇਖ ਪਾ ਰਹੇ ਹਾਂ ਕਿ ਭੈਣ ਦੀ ਬੜੀ ਵੱਡੀ ਦਲੇਰੀ ਹੈ। ਜੇ ਭੈਣ ਨਾ ਦਰਵਾਜ਼ਾ ਬੰਦ ਕਰਦੀ ਤਾਂ ਵੱਡੀ ਘਟਨਾ ਜਿਹੜੀ ਵਾਪਰ ਸਕਦੀ।
ਦੇਖੋ ਜੀ, ਕੀ ਪਤਾ ਕਿਹੜੀ ਮਨਸ਼ਾ ਨਾਲ ਆਏ, ਕੀ ਪਤਾ ਬੱਚਿਆਂ ਨੂੰ ਮਾਰ ਸਕਦੇ ਸੀ, ਘਰਦਿਆਂ ਨੂੰ ਮਾਰ ਸਕਦੇ ਸੀ। ਲੱਗ ਲੱਗੇ ਕੁਛ ਨਹੀਂ ਹੈਗਾ ਇਹ ਚੀਜ਼ ਦਾ। ਤੇ ਅਸੀਂ ਪ੍ਰਸ਼ਾਸਨ ਗਾੜੀ, ਐਸਐਸਪੀ ਗਾੜੀ, ਕਮਿਸ਼ਨ ਗਾੜੀ ਇਹੋ ਹੀ ਕਰਦੇ ਹਾਂ ਕਿ ਜਲਦ ਤੋਂ ਜਲਦ ਇਹਨਾਂ ਨੂੰ ਫੜਿਆ ਜਾਵੇ, ਇਹਨਾਂ ਨੂੰ ਸਜ਼ਾ ਸਖਤ ਤੋਂ ਸਖਤ ਦਿੱਤੀ ਜਾਵੇ, ਕੱਲ੍ਹ ਨੂੰ ਹੋਰ ਕਿਸੇ ਨਾਲ ਵਾਰਦਾਤ ਨਾ ਹੋਵੇ ਇਹ ਚੀਜ਼ ਦਾ।
ਮੌਕੇ ਤੇ ਕੋਈ ਉੱਚ ਅਧਿਕਾਰੀ ਕੱਲ੍ਹ ਆਇਆ?
ਕੱਲ੍ਹ ਭਾਜੀ ਅਸੀਂ ਕੰਪਲੇਂਟ ਲਿਖਾਈ ਸੀ ਤੇ ਉੱਥੇ ਐਸਐਸਓ ਬੈਠੇ ਸੀ ਤੇ ਇੱਕ ਏਐਸਆਈ ਬੈਠੇ ਸੰਦੀਪ ਸ਼ਰਮਾ, ਸੰਦੀਪ ਸਿੰਘ, ਉਹ ਆਣ ਕੇ ਵਾਰ ਵੇਖ ਕੇ ਆਏ ਮੌਕੇ ਦਾ, ਪਰ ਐਸਐਸਓ ਸਾਹਿਬ ਨਹੀਂ ਆਏ। ਫਿਰ ਅਸੀਂ ਆ ਗਏ 8, 8:30 ਵਜੇ। ਬਾਅਦ 'ਚੋਂ ਉਹ ਕਹਿੰਦੇ ਕਿ ਗਸ਼ਤ ਤੇ ਗਏ ਕਿ ਮੈਡਮ 7:30 ਵਜੇ ਸਵੇਰੇ ਆਏ ਆ। ਹਾਂਜੀ।
ਜੀ ਬਿਲਕੁਲ, ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਸੀਸੀਟੀਵੀ ਸਾਫ਼ ਤੌਰ ਤੇ ਦਿਖਾਈ ਦੇ ਰਹੇ ਨੇ ਕਿ ਸੀਸੀਟੀਵੀ ਲੱਗੇ ਹੋਣ ਦੇ ਬਾਵਜੂਦ ਇੰਨਾ ਪੋਸ਼ ਇਲਾਕਾ ਹੋਵੇ ਤਾਂ ਇਸ ਤਰ੍ਹਾਂ ਦੀ ਘਟਨਾ ਜਿਹੜੀ ਵਾਪਰਨੀ, ਕਿਉਂਕਿ ਜਿਹੜੇ ਲੁਟੇਰੇ ਚੋਰ ਹੁੰਦੇ ਨੇ ਕਿਸੇ ਵੀ ਮਨਸ਼ਾ ਦੇ ਵਿੱਚ ਆ ਸਕਦੇ ਆ। ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਦਬੁਰਜੀ ਵਿੱਚ ਵੀ ਇੱਕ ਘਟਨਾ ਵਾਪਰੀ ਸੀ, ਜਿਸ ਵਿੱਚ ਇਸ ਤਰ੍ਹਾਂ ਹੀ ਇੱਕ ਮਹਿਲਾ ਨੇ ਆਪਣੇ ਹਸਬੈਂਡ ਦਾ ਜਿਹੜਾ ਬਚਾਅ ਕਰਨ ਦੀ ਬੜੀ ਕੋਸ਼ਿਸ਼ ਕੀਤੀ, ਮਗਰ ਉੱਥੇ ਗੋਲੀ ਮਾਰ ਕੇ। ਉਹ ਮਹਿਲਾ ਵੀ ਸਾਡੇ ਨਾਲ ਮੌਜੂਦ ਹੈ ਜਿਨ੍ਹਾਂ ਨਾਲ ਘਟਨਾ ਵਾਪਰੀ। ਮੈਮ, ਕੱਲ੍ਹ ਕਿੰਨੇ ਵਜੇ ਦੀ ਜਿਹੜੀ ਘਟਨਾ ਤੇ ਕੀ ਹੋਇਆ ਕੀ ਸੀ?
3:30 ਵਜੇ ਦੀ ਘਟਨਾ ਵਾ ਤੇ ਮੈਂ ਕੋਠੇ ਤੋਂ ਕੱਪੜੇ ਲਾਹ ਕੇ ਆਈ ਸੀ ਤੇ ਬੇਟੀ ਸੀ ਤੇ ਮੈਂ ਵੇਖਿਆ ਛਲਾਂਗ ਮਾਰਦਿਆਂ ਨੂੰ ਬੰਦਿਆਂ ਨੂੰ ਤੇ ਆਪਣੇ ਵੱਲੋਂ ਮੈਂ ਬਚਾਉਣ ਦੀ ਕੋਸ਼ਿਸ਼ ਕੀਤੀ ਆਪਣੇ ਆਪ ਨੂੰ ਤੇ ਆਪਣੇ ਬੱਚਿਆਂ ਨੂੰ। ਉਹਨਾਂ ਤਿੰਨਾਂ ਨੇ ਬੜਾ ਜ਼ੋਰ ਲਾਇਆ ਬੂਹਾ ਖੋਲ੍ਹਣ ਦਾ ਤੇ ਪਰ ਬੂਹਾ ਨਹੀਂ ਖੋਲ੍ਹਿਆ।
ਅਸੀਂ ਦੇਖ ਪਾ ਰਹੇ ਸੀ ਕਿ ਤੁਸੀਂ ਸੋਫਾ ਵੀ ਅੱਗੇ ਕਰ ਲਿਆ, ਕਿੰਨੀ ਦਲੇਰੀ, ਜੇਕਰ ਨਾ ਕਰਦੇ ਤੇ ਕੋਈ ਵੀ ਘਟਨਾ ਜਿਹੜੀ ਵਾਪਰ ਸਕਦੀ ਸੀ।
ਹਾਂਜੀ, ਉਹ ਮਾਰ ਵੀ ਸਕਦੇ ਸੀ।
ਕੀ ਮੰਗ ਕੀ ਕਰਦੇ ਹੋ ਤੁਸੀਂ, ਕਿਉਂਕਿ ਐਡੀ ਵੱਡੀ ਘਟਨਾ ਹੋ ਜਾਣੀ, ਪੁਲਿਸ ਪ੍ਰਸ਼ਾਸਨ ਦਾ ਕੋਈ ਉੱਚ ਅਧਿਕਾਰੀ ਇੱਥੇ ਪਹੁੰਚੇ?
ਸਵੇਰੇ ਆਏ ਸੀ।
ਸਵੇਰੇ ਆਏ ਸੀ? ਜੀ, ਕੱਲ੍ਹ ਨਹੀਂ ਆਏ ਸੀ?
ਹਾਂਜੀ, ਕੱਲ੍ਹ ਵੀ ਆਏ ਸੀ, ਪਰ ਕੱਲ੍ਹ ਅੱਜ ਸਵੇਰੇ FIR ਦਰਜ ਕਰਕੇ ਗਏ ਆ ਅਤੇ ਕਹਿੰਦੇ ਅੱਜ ਸ਼ਾਮਾਂ ਤੱਕ ਤੁਹਾਨੂੰ ਲੱਭ ਕੇ ਦੇਵਾਂਗੇ ਆਪਾਂ।
ਕੀ ਇਰਾਦਾ ਕੀ ਲੱਗਦਾ, ਕੋਈ ਰੰਜਿਸ਼ ਦਾ ਲੱਗਦਾ ਜਾਂ ਲੁੱਟ ਖੋਹ?
ਮਾਰ ਕੁਛ ਵੀ ਕਰ ਸਕਦੇ ਸੀ, ਜਦੋਂ ਜਿਹੜੇ ਅੰਦਰ ਐਂਟਰ ਹੀ ਹੋ ਗਏ, ਜੋ ਮਰਜ਼ੀ ਕਰ ਸਕਦੇ ਸੀ, ਮਾਰ ਸਕਦੇ ਸੀ, ਲੁੱਟ ਖੋਹ ਕਰਕੇ ਜਾ ਸਕਦੇ ਸੀ।
ਜੀ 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 ਜੀ। ਕਈ ਕਈ ਮੌਕੇ ਦੇਖਦੇ ਹਾਂ ਕਿ ਰੰਜਿਸ਼ ਦਾ ਜਦੋਂ ਮਾਮਲਾ ਹੁੰਦਾ ਉਦੋਂ ਕਈ ਮੌਕੇ ਲੁਟੇਰੇ ਆਉਂਦੇ। ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਇਸ ਤਰ੍ਹਾਂ ਦੀ ਘਟਨਾ ਵੀ ਵਾਪਰੀ ਸੀ। ਕੋਈ ਰੰਜਿਸ਼ ਰੁੰਜਿਸ਼ ਤਾਂ ਨਹੀਂ ਹੈ ਕਿਸੇ?
ਜੇ ਕੋਈ ਅੰਦਰ ਆ ਜਾਏ ਤਾਂ ਹੁਣ ਕਿਸੇ ਦਾ ਕਿਹਾ ਥੋੜ੍ਹਾ ਸਕਦਾ, ਕਿਹੜੀ ਸੋਚ ਨਾਲ ਕੋਈ ਅੰਦਰ ਆਇਆ।
ਜੀ ਜੀ।
ਜੇ ਕੋਈ ਤਿੰਨ ਜਾਣੇ ਸੀ ਉਹ, ਮੈਂ ਇਕੱਲੀ ਹਾਂ ਘਰ, ਬੱਚੇ ਹੀ ਨਿੱਕੇ ਨਿੱਕੇ, ਕੁਛ ਵੀ ਕਰ ਸਕਦੇ ਸੀ।
ਜੀ, ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਆ ਕਿ ਉਹਨਾਂ ਨੂੰ ਫੜਿਆ ਜਾਵੇ ਤਾਂ ਕਿ ਉਹ ਦੁਬਾਰਾ ਕਿਸੇ ਹੋਰ ਦੇ ਘਰ ਵੀ ਕੋਸ਼ਿਸ਼ ਨਾ ਕਰੇ, ਕਿਉਂਕਿ ਅੱਜ ਕੱਲ੍ਹ ਬੱਚੇ ਤਾਂ ਘਰੇ ਘਰੇ ਵੀ ਨਹੀਂ ਸੇਫ, ਬਾਹਰ ਕੀ ਸੇਫ ਹੋਣਾ।
ਜੀ
ਬੱਚਾ ਤਾਂ ਬਾਹਰ ਸਾਈਕਲ ਚਲਾਉਂਦਾ ਹੋਵੇ, ਉੱਥੇ ਚੁੱਕ ਕੇ ਅਗਾਂਹ ਜਾਂਦੇ ਆ।
ਜੀ।
ਨਾ ਸਰਕਾਰ ਕਰੇਗੀ ਤਾਂ ਫਿਰ ਹੀ ਸੇਫ ਹੋਊਗਾ, ਨਹੀਂ ਤਾਂ ਨਹੀਂ ਹੋਊਗਾ।
ਕੱਲ੍ਹ ਸ਼ਾਮ ਨੂੰ ਜੀ ਇੱਕ ਲੇਡੀ ਘਰ ਸੀ ਨਾਲ ਆਪਣੇ ਦੋ ਬੱਚਿਆਂ ਦੇ, ਹਸਬੈਂਡ ਉਹਦੇ ਸੁਨਿਆਰਾ ਹੈਗਾ ਜੀ, ਉਹਨਾਂ ਦੀ ਦੁਕਾਨ ਹੈ ਇਸ ਤੇ ਮੁਸਤਫਾਬਾਦ ਬਟਾਲਾ ਰੋਡ ਤੇ। ਆਪਣੇ ਘਰ ਇਕੱਲੀ ਸੀ ਬੱਚਿਆਂ ਦੇ ਨਾਲ ਤੇ ਤਿੰਨ ਬੰਦਿਆਂ ਨੇ ਉਹਦੇ ਘਰ ਵੜਨ ਦੀ ਕੋਸ਼ਿਸ਼ ਕੀਤੀ ਹੈ ਜੀ। ਹੁਣ ਵੇਖੋ ਜੀ, ਤਫਤੀਸ਼ ਕਰ ਰਹੇ ਹਾਂ, ਬੰਦੇ ਵੈਰੀਫਾਈ ਕਰ ਰਹੇ ਹਾਂ, ਪਰਚਾ ਦਰਜ ਕਰਕੇ ਜਲਦੀ ਉਹਨਾਂ ਨੂੰ ਫੜਨ ਦੀ ਕੋਸ਼ਿਸ਼। ਵੀਡੀਓ ਦੇ ਵਿੱਚ ਤਿੰਨ ਜਣੇ ਆਏ ਜੀ, ਸੀਸੀਟੀਵੀ ਖੰਗਾਲ ਕੇ ਜੋ ਵੀ ਬਣਦੇ ਤੱਥ ਸਾਹਮਣੇ ਲਿਆਂਦੇ ਜਾਣਗੇ।
ਜੀ ਬਿਲਕੁਲ, ਇਹ ਤਸਵੀਰਾਂ ਜਿਹੜੀਆਂ ਉਹ ਘਰ ਦੀਆਂ ਦਿਖਾ ਰਹੇ ਹਾਂ ਕਿ ਕੱਲ ਤੁਸੀਂ ਸੀਸੀਟੀਵੀ ਤੇ ਵੀ ਸਾਫ਼ ਤੌਰ ਤੇ ਦੇਖ ਪਾ ਰਹੇ ਹੋ ਕਿਸ ਤਰ੍ਹਾਂ ਭੈਣ ਜੱਦੋ ਜਹਿਦ ਕਰਕੇ ਉਹਨਾਂ ਲੁਟੇਰਿਆਂ ਤੋਂ ਬਚਾਅ ਆਪਣੇ ਪਰਿਵਾਰ ਦਾ ਜਿਹੜਾ ਕਰਦੀ ਹੈ। ਹਸਬੈਂਡ ਘਰ ਨਹੀਂ ਹੁੰਦੇ, ਬੱਚੇ ਜਿਹੜੇ ਘਰ ਹੁੰਦੇ ਨੇ ਤੇ ਮਹਿਲਾ ਆਪਣੀ ਦਲੇਰੀ ਦੇ ਨਾਲ ਜਿਹੜੇ ਆ ਬੱਚਿਆਂ ਦਾ ਬਚਾਅ ਕਰਦੀ ਹੈ ਤੇ ਬੜਾ ਵੱਡੀ ਘਟਨਾ ਹੋਣ ਤੋਂ ਜਿਹੜਾ ਬਚਾਅ ਹੋ ਗਿਆ, ਕਿਉਂਕਿ ਸੀਸੀਟੀਵੀ ਲੱਗੇ ਹੋਣ, ਇੰਨਾ ਪੋਸ਼ ਇਲਾਕਾ ਹੋਵੇ, ਉਸ ਦੇ ਬਾਵਜੂਦ ਇਸ ਤਰ੍ਹਾਂ ਦੀ ਘਟਨਾ ਵਾਪਰਦੀ, ਪ੍ਰਸ਼ਾਸਨ ਤੇ ਕਿਤੇ ਨਾ ਕਿਤੇ ਸਵਾਲ ਜ਼ਰੂਰ ਉੱਠਦਾ ਦਿਖਾਈ ਦਿੰਦਾ ਹੈ, ਕਿਉਂਕਿ ਇਸ ਤਰ੍ਹਾਂ ਦੀਆਂ ਘਟਨਾ ਪਹਿਲਾਂ ਵੀ ਅਸੀਂ ਬਹੁਤ ਦੇਖੀਆਂ ਨੇ। ਮਗਰ ਸ਼ੁਕਰ ਰੱਬ ਦਾ ਇਹ ਹੈ ਕਿ ਜਿਹੜੀ ਮਹਿਲਾ ਨੇ ਆਪਣਾ ਜ਼ੋਰ ਦਿਖਾ ਕੇ ਇਸ ਘਟਨਾ ਤੋਂ ਜਿਹੜੇ ਅੰਜਾਮ ਸਾਨੂੰ ਹੋਣ ਤੋਂ ਬਚਾਅ ਹੋ ਸਕਿਆ ਕਿ ਘਟਨਾ ਨਹੀਂ ਹੋ ਪਾਈ, ਕਿਉਂਕਿ ਜੇਕਰ ਨਾ ਇੰਨੀ ਦਲੇਰੀ ਵਰਤਦੇ ਤਾਂ ਕੋਈ ਵੀ ਘਟਨਾ ਦਾ ਜਿਹੜਾ ਹੋ ਸਕਦਾ ਸੀ। ਪ੍ਰਸ਼ਾਸਨ ਤੇ ਸਵਾਲੀਆ ਨਿਸ਼ਾਨ ਜ਼ਰੂਰ ਉੱਠਦਾ ਦਿਖਾਈ ਦੇ ਰਿਹਾ, ਕਿਉਂਕਿ ਇਹਨੇ ਪੋਸ਼ ਇਲਾਕੇ ਦੇ ਜਿਹੜੀ ਇਸ ਤਰ੍ਹਾਂ ਦੀ ਘਟਨਾ ਜਿਹੜੀ ਵਾਪਰ ਜਾਣੀ। ਹੁਣ ਦੇਖਣਾ ਇਹ ਹੋਵੇਗਾ ਕਿ ਜੋ ਲੁਟੇਰੇ ਇੱਥੇ ਆਏ ਸੀ ਕਿੰਨੀ ਦੇਰ ਤੱਕ ਉਹਨਾਂ ਨੂੰ ਫੜ ਲਿਆ ਜਾਂਦਾ ਕਿ ਇਸ ਮਾਮਲੇ ਦਾ ਜਿਹੜਾ ਹੱਲ ਹੈ ਜਲਦ ਤੋਂ ਜਲਦ ਜਿਹੜਾ ਕਰ ਲਿਆ ਜਾਂਦਾ। ਕੈਮਰਾਮੈਨ ਮਨੋਜ ਨਾਲ ਮੈਂ ਮਾਨਵ ਦਾਸ, summer News, ਅੰਮ੍ਰਿਤਸਰ।